ਅੱਜ ਅਸੀਂ ਲੁਧਿਆਣਾ ਦੀ ਪਾਵਨ ਧਰਤੀ ਤੇ ਸਾਡੇ ਭਰਾ ਪ੍ਰਿੰਸ ਨੇ, ਪ੍ਰਿਤਪਾਲ ਸਿੰਘ ਜੀ, ਸਾਡੇ ਲਾਡੀ ਚੌਹਾਨ ਜੀ ਨੇ, ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਸੀ। ਬਹੁਤ ਦੇਰ ਤੋਂ ਇਹ ਪ੍ਰੋਗਰਾਮ ਪੈਂਡਿੰਗ ਚੱਲ ਰਿਹਾ ਸੀ। ਸੋ ਕਹਿੰਦੇ ਨੇ ਜਿਹੜਾ ਕੰਮ ਜਿਸ ਸਮੇਂ ਹੋਣਾ ਹੈ ਉਸੇ ਸਮੇਂ ਹੋਣਾ ਹੈ। ਅੱਜ ਅਸੀਂ ਇੱਥੇ ਆਏ ਸੀ ਤਾਂ ਬਜਰੰਗ ਦਲ ਹਿੰਦ ਔਰ ਹਿੰਦੂ ਸੁਰੱਖਿਆ ਪਰਿਸ਼ਦ ਦੀ ਟੀਮ ਦਾ ਗਠਨ ਕਰਨ ਲਈ ਅਸੀਂ ਅੱਜ ਸਾਡੇ ਪ੍ਰਿੰਸ ਭਾਜੀ ਨੇ ਇਹਨਾਂ ਨੂੰ ਹਿੰਦੂ ਸੰਗਠਨ ਬਜਰੰਗ ਦਲ ਹਿੰਦ ਵੱਲੋਂ ਅਸੀਂ ਅਹੁਦੇਦਾਰ ਬਣਾਇਆ ਹੈ। ਇਹਨਾਂ ਨੂੰ ਸੰਗਠਨ ਮੰਤਰੀ ਦਾ ਪੰਜਾਬ ਦਾ ਅਹੁਦਾ ਦਿੱਤਾ ਹੈ ਤਾਂ ਕਿ ਇਹ ਖੁੱਲ੍ਹ ਕੇ ਸਨਾਤਨ ਲਈ ਕੰਮ ਕਰ ਸਕਣ। ਇਹਨਾਂ ਦੇ ਨਾਲ ਸਾਡੇ ਮਨੀਸ਼ ਗੁਪਤਾ ਜੀ ਨੇ, ਮਨੀਸ਼ ਕੁਮਾਰ ਜੀ ਨੇ, ਬਾਕੀ ਸਾਡੇ ਭਰਾ ਜਿਹੜੇ ਇੱਥੇ ਖੜੇ ਨੇ, ਇਹ ਸਾਰੇ ਹੀ ਇਹਨਾਂ ਦੇ ਨਾਲ ਟੀਮ ਜੁੜੀ ਹੋਈ ਹੈ। ਅਸੀਂ ਇਹ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇੱਥੇ ਅੱਜ ਯੂਥ ਦਾ ਹਜੂਮ ਦੇਖ ਕੇ ਬੜੀ ਮਨ ਨੂੰ ਤਸੱਲੀ ਹੋਈ ਕਿ ਅੱਜ ਵੀ ਅੱਜ ਦਾ ਯੂਥ ਇਕੱਲੇ ਨਸ਼ਿਆਂ ਵੱਲ ਹੀ ਨਹੀਂ, ਸਨਾਤਨ ਦੀ ਸੇਵਾ ਲਈ ਵੀ ਤਤਪਰ ਹੈ। ਤਾਂ ਅਸੀਂ ਤਾਂ ਸਾਰੇ ਯੂਥ ਨੂੰ ਇਹ ਸੰਦੇਸ਼ ਦਵਾਂਗੇ ਵੀ ਸਾਰਾ ਕੰਮ ਛੱਡ ਕੇ ਸਨਾਤਨ ਦੀ ਸੇਵਾ ਕਰੋ, ਗਊ ਮਾਤਾ ਦੀ ਸੇਵਾ ਕਰੋ, ਤਾਂ ਕਿ ਪਰਮਾਤਮਾ ਤੁਹਾਨੂੰ ਇਸ ਤਰ੍ਹਾਂ ਹੀ ਵਧਦਾ ਚੜ੍ਹਦਾ ਦਿਖਾਵੇ, ਚੜ੍ਹਦੀ ਕਲਾ ਵਿੱਚ ਰੱਖੇ। ਜੈ ਸ਼੍ਰੀ ਰਾਮ।
ਸਰ, ਪ੍ਰਿੰਸ ਜੀ ਕਿੰਨੀ ਦੇਰ ਤੋਂ ਜੁੜੇ ਨੇ, ਸੇਵਾ ਕਰਦੇ ਨੇ, ਕਿਵੇਂ ਦੀ ਇਹਨਾਂ ਦੀ ਭਾਵਨਾ?
ਨਹੀਂ, ਪ੍ਰਿੰਸ ਜੀ, ਲਾਡੀ ਜੀ ਮੇਰੇ ਨਾਲ ਪਿਛਲੇ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਇਹ ਉੱਥੇ ਪਟਿਆਲੇ ਵੀ ਕਾਲੀ ਮਾਤਾ ਮੰਦਿਰ ਆ ਕੇ ਨਤਮਸਤਕ ਹੁੰਦੇ ਨੇ ਮਾਈ ਦੇ ਦਰਬਾਰ ਵਿੱਚ। ਤਾਂ ਇਹ ਤਾਂ ਬਹੁਤ ਦੇਰ ਤੋਂ ਮੇਰੇ ਮਗਰ ਪਏ ਹੋਏ ਸੀ ਵੀ ਤੁਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਸਾਡਾ ਤੁਸੀਂ ਆ ਕੇ ਉੱਥੇ ਕਰੋ, ਤਾਂ ਅਸੀਂ ਤੁਹਾਡੇ ਨਾਲ ਵੀ ਜੁੜਨਾ ਚਾਹੁੰਦੇ ਹਾਂ। ਸਨਾਤਨ ਦੀ ਸੇਵਾ ਕਰਨ ਲਈ ਇਹ ਸ਼ੁਰੂ ਤੋਂ ਹੀ ਲੱਗੇ ਹੋਏ ਨੇ। ਮੈਂ ਜਦ ਤੋਂ ਇਹਨਾਂ ਨੂੰ ਜਾਣਦਾ, ਲਾਡੀ ਭਾਜੀ ਨੂੰ ਜਾਣਦਾ, ਠੀਕ ਹੈ ਨਾ, ਇਹ ਇਹਨਾਂ ਨੂੰ ਜਿਹੜਾ ਵੀ ਕੰਮ ਕਿਹਾ, ਅਸੀਂ ਪਟਿਆਲੇ ਬੈਠੇ ਲੁਧਿਆਣੇ ਦਾ ਕੋਈ ਵੀ ਕੰਮ ਕਹਿ ਦਈਏ, ਇਹ ਇੱਕ ਮਿੰਟ ਵਿੱਚ ਕਰ ਦਿੰਦੇ ਨੇ।
ਅੱਛਾ, ਹੁਣ ਸੇਵਾ ਤੁਸੀਂ ਦੇਤੀ ਆ ਨੌਜਵਾਨਾਂ ਨੂੰ, ਤੇ ਨਸ਼ਿਆਂ ਤੋਂ ਰਹਿਤ ਰਹਿ ਕੇ ਜਿੱਦਾਂ ਤੁਸੀਂ ਇਹਨਾਂ ਨੂੰ ਜੋੜਿਆ, ਹੁਣ ਅੱਗੇ ਹੋਰ ਨੌਜਵਾਨਾਂ ਨੂੰ ਜੋੜਨਗੇ?
ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਸਾਡੇ ਨਾਲ ਇਹ ਸੰਕਲਪ ਲਿਆ ਕਿ ਅਸੀਂ ਲੁਧਿਆਣੇ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੁਕਤ ਕਰਾਵਾਂਗੇ ਤੇ ਸਨਾਤਨ ਦੀ ਸੇਵਾ ਕਰਾਂਗੇ, ਗਊ ਮਾਤਾ ਦੀ ਸੇਵਾ ਕਰਾਂਗੇ।
ਕੰਮ ਕਿਹੜੇ ਕਿਹੜੇ ਹੁਣ ਇਹਨਾਂ ਦੇ ਜਿਹੜੇ ਆ ਸੇਵਾ 'ਚ ਅੱਜ ਨਿਭਾਉਣਗੇ?
ਅਸੀਂ ਦੱਸਿਆ ਜੀ ਵੀ ਸਾਡਾ ਜੋ ਮੇਨ ਮਕਸਦ ਹੈ, ਸਾਡੇ ਜੋ ਵੀ ਸਨਾਤਨ ਦੇ ਮੰਦਰ ਮਠ ਸਰਕਾਰ ਦੇ ਕਬਜ਼ੇ ਨੇ, ਠੀਕ ਹੈ ਨਾ, ਤਾਂ ਉਹਨਾਂ ਨੂੰ ਮੁਕਤ ਕਰਵਾਉਣਾ, ਗਊ ਮਾਤਾ ਦੀ ਦੇਖਭਾਲ ਲਈ ਇਕੱਤੀ ਹਜ਼ਾਰ ਏਕੜ ਭੂਮੀ ਸਾਡੀ ਜੋ ਕਿ ਸਰਕਾਰ ਦੇ ਸਰਕਾਰ ਦੇ ਲੀਡਰਾਂ ਨੇ ਦੱਬੀ ਹੋਈ ਹੈ, ਉਸ ਨੂੰ ਮੁਕਤ ਕਰਾਉਣਾ ਤੇ ਕਾਊ ਸੈਸ ਦਾ ਪੈਸਾ ਜੋ ਸਰਕਾਰ ਇਕੱਠਾ ਕਰਦੀ ਹੈ ਉਹ ਸਹੀ ਤਰੀਕੇ ਨਾਲ ਗਊ ਮਾਤਾ ਦੀ ਸੇਵਾ ਵਿੱਚ ਲੱਗੇ।
ਬਾਬਾ ਜੀ, ਜਿਵੇਂ ਗਊਆਂ ਦੀ ਗੱਲ ਕਰੀਏ, ਜਿਹੜੀਆਂ ਗਊਸ਼ਾਲਾ ਹੈਗੀਆਂ ਉਹਨਾਂ ਦੇ ਵਿੱਚ ਗਊਆਂ ਦੀ ਕੇਅਰ ਨਹੀਂ ਕੀਤੀ ਜਾਂਦੀ, ਬਾਹਰ ਰੋਡਾਂ ਦੇ ਉੱਤੇ ਬਹੁਤ ਜ਼ਿਆਦਾ ਲੋਕ ਛੱਡ ਜਾਂਦੇ ਹਨੇਰੇ ਸਨੇਰੇ।
ਅਸੀਂ ਉਸ ਲਈ ਵੀ ਦੇਖੋ ਗਠਨ ਕੀਤਾ ਹੈ। ਹੁਣ ਗੱਲ ਇਹ ਹੈ, ਪਹਿਲਾਂ ਤਾਂ ਜੋ ਗਊ ਵੰਸ਼ ਨੂੰ ਲੋਕ ਸੜਕਾਂ ਤੇ ਛੱਡ ਜਾਂਦੇ ਨੇ, ਉਹਨਾਂ ਦਾ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ, ਕਿਉਂਕਿ ਸਰਕਾਰ ਕਰੋੜਾਂ ਰੁਪਈਆ ਹਰ ਮਹੀਨੇ ਗਊ ਸੈਸ ਦਾ ਇਕੱਠਾ ਕਰ ਰਹੀ ਹੈ।
ਹੂੰ ਹੂੰ
ਜ਼ਮੀਨਾਂ ਸਾਡੀਆਂ ਗਊ ਚਰਾਂਦ ਦੀਆਂ ਜਿੰਨੀਆਂ ਸੀ ਉਹ ਸਰਕਾਰ ਦੱਬੀ ਬੈਠੀ ਹੈ, ਉਹਨਾਂ ਦੇ ਲੀਡਰ ਦੱਬੀ ਬੈਠੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ। ਤਾਂ ਉਹ ਸਾਨੂੰ ਉਹ ਜਗ੍ਹਾ ਜੇ ਦੇਣ, ਸਾਡੀ ਗਊ ਚਰਾਂਦ ਭੂਮੀ ਸਾਨੂੰ ਦਿੱਤੀ ਜਾਵੇ, ਉਹ ਫਿਰ ਸਾਡੀ ਜ਼ਿੰਮੇਵਾਰੀ ਹੈ ਵੀ ਕੋਈ ਵੀ ਕੋਈ ਵੀ ਗਊ ਵੰਸ਼ ਸਾਡਾ ਤੁਹਾਨੂੰ ਸੜਕਾਂ ਤੇ ਨਜ਼ਰ ਨਹੀਂ ਆਏਗਾ।
ਠੀਕ ਹੈ ਜੀ। ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਵਾਸਤੇ ਕੀ ਕਹਿਣਾ ਚਾਹੁੰਦੇ?
ਹਾਂਜੀ,
ਥੋੜ੍ਹਾ ਅੱਗੇ ਆ ਜਾਓ।
ਅੱਜ ਲੁਧਿਆਣਾ ਵਿਖੇ ਬਜਰੰਗ ਦਲ ਹਿੰਦ ਦੀ ਲੁਧਿਆਣਾ ਟੀਮ ਦਾ ਗਠਨ ਕੀਤਾ ਗਿਆ, ਜਿਸ 'ਚ ਪ੍ਰਿਤਪਾਲ ਸਿੰਘ ਜੀ ਨੂੰ ਸੰਗਠਨ ਮੰਤਰੀ ਬਜਰੰਗ ਦਲ ਹਿੰਦ ਦਾ ਨਿਯੁਕਤ ਕੀਤਾ ਗਿਆ। ਨਾਲ ਹੀ ਮਨੀਸ਼ ਕੁਮਾਰ ਜੀ ਨੂੰ ਜ਼ਿਲ੍ਹਾ ਅਧਿਅਕਸ਼ ਬਣਾਇਆ ਗਿਆ ਤੇ ਮਨੀਸ਼ ਗੁਪਤਾ ਜੀ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ।
ਹਾਂ, ਚਲੋ ਜੀ। ਅੱਛਾ, ਸੇਵਾਵਾਂ ਕਿਹੜੇ ਕਿਹੜੀਆਂ ਨਿਭਾਉਣਗੇ ਇਹ ਨੌਜਵਾਨ ਜਿਹੜੇ?
ਇਹ ਹਿੰਦੂ ਸੰਗਠਨ ਜਿਹੜੇ ਨੇ, ਮੇਨਲੀ ਸਨਾਤਨੀ ਡੇਰੇ ਹੋ ਗਏ ਸਾਡੇ, ਗਊ ਰਕਸ਼ਾ ਹੋ ਗਈ, ਨਾਰੀ ਰਕਸ਼ਾ ਹੋ ਗਈ, ਇਹਨਾਂ ਲਈ ਸੰਕਲਪਿਤ ਰਹਿੰਦੇ ਆ। ਨਸ਼ਿਆਂ ਤੋਂ ਯੁਵਾਆਂ ਨੂੰ ਦੂਰ ਕਰਨ ਦਾ ਕੰਮ ਕਰਦੇ ਆ। ਆਹੀ ਸਾਰੇ ਮੁੱਦਿਆਂ ਤੇ ਹਿੰਦੂ ਸੰਗਠਨ ਹਮੇਸ਼ਾ ਕੰਮ ਕਰਦੇ ਆਏ ਨੇ ਔਰ ਅੱਗੇ ਵੀ ਕਰਦੇ ਰਹਿਣਗੇ।
ਰਾਜਨੀਤਿਕ ਦੇ ਨਾਲ ਸੰਬੰਧਿਤ ਨਹੀਂ ਸੰਗਠਨ ਦਾ ਕੋਈ?
ਦੇਖੀਏ, ਆਪ ਪਹਿਲੇ ਹੀ ਕਹਿ ਚੁੱਕੇ ਹਾਂ ਮੈਂ, ਗੈਰ ਰਾਜਨੀਤਿਕ ਸੰਗਠਨ ਹੈ, ਸਮਾਜਿਕ ਸੰਗਠਨ ਹੈ, ਸਮਾਜਿਕ ਕਾਰਿਆਂ ਨੂੰ ਬੜਾਵਾ ਦੇਣ ਦਾ ਕੰਮ ਕਰਦਾ ਹੈ।
ਅੱਗੇ ਆ ਜਾਓ।
ਰਾਜਨੀਤੀ ਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ ਰਹਿੰਦਾ ਹੈ, ਕਿਉਂਕਿ ਅਸੀਂ ਸੇਵਾ ਕਰਨੀ ਹੈ ਤੇ ਸੇਵਾ ਕਰਨ ਲਈ ਸਾਨੂੰ ਕਿਸੇ ਪੱਧਤੀ ਦੀ ਲੋੜ ਨਹੀਂ ਹੈ। ਕੋਈ ਸਨਾਤਨੀ ਅਗਰ ਡਰ ਬਜਰੰਗ ਦਲ ਹਿੰਦ ਦਾ ਮੈਂਬਰ ਹੋ ਕੇ ਵੀ ਜੁੜਦਾ ਹੈ ਤਾਂ ਵੀ ਉਹ ਸਨਾਤਨ ਦੀ ਸੇਵਾ ਕਰ ਸਕਦਾ ਹੈ। ਅਹੁਦੇਦਾਰ ਬਣਨਾ ਕੋਈ ਜ਼ਰੂਰੀ ਨਹੀਂ ਹੈ।
ਹੂੰ ਠੀਕ ਹੈ।
ਸੋ ਸਾਡੇ ਵਿੱਚ ਬਜਰੰਗ ਦਲ ਹਿੰਦ ਦੇ ਵਿੱਚ ਪ੍ਰਿੰਸ ਜੀ, ਜਿਨ੍ਹਾਂ ਨੂੰ ਇੱਥੇ ਇੱਕ ਬਹੁਤ ਬੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਇਹਨਾਂ ਨੇ ਸੰਕਲਪ ਲਿੱਤਾ ਵੀ ਜਿੰਨੇ ਵੀ ਹਿੰਦੂ ਧਰਮ ਦੇ ਜਾਂ ਹੋਰ ਕੋਈ ਧਰਮ ਦੇ ਜਿਹੜੇ ਕਾਰਜ ਨੇ, ਉਹ ਸਾਰੇ ਕਰਨਗੇ। ਬੜੀ ਜ਼ਿੰਮੇਵਾਰੀ ਵਾਲਾ ਕੰਮ ਹੈ। ਜਿਵੇਂ ਗਊਸ਼ਾਲਾ ਨੇ, ਇਹਦੇ ਤੁਸੀਂ ਕੁਐਸਚਨ ਕੀਤਾ ਸੀਗਾ ਵੀ ਗਊਆਂ ਆਵਾਰਾ ਸੜਕਾਂ ਤੇ ਕਿਉਂ ਘੁੰਮਦੀਆਂ ਨੇ?
ਬਹੁਤ ਜ਼ਿਆਦਾ ਵਾ।
ਸੋ ਉਹ ਪਤਾ ਕੀ ਗੱਲ ਹੈ, ਉਹ ਨਲਾਇਕੀ ਥੋੜੀ ਸਰਕਾਰ ਦੀ ਹੈ। ਸਰਕਾਰ ਦਾ ਕੰਮ ਕੀ ਹੈ?
ਪ੍ਰਿੰਸ, ਇੱਦਾਂ ਨਹੀਂ ਕਰੀਦਾ, ਲਾਈਵ ਚੱਲਦਾ ਵਾ।
ਪਟ ਪਟਿਆਲੇ ਦੇ ਵਿੱਚ ਨਾ ਅਸੀਂ ਗਊਆਂ ਜਿਹੜੀਆਂ ਫੜ ਕੇ ਕਮੇਟੀ ਦੇ ਵਿੱਚ ਬੰਨ੍ਹ ਦਿੱਤੀਆਂ ਸੀਗੀਆਂ।
ਹੂੰ
ਉਹਦੇ ਵਿੱਚ ਮੈਨੇ ਆਪ ਜਿਹੜੀ ਬਿਜਲੀ ਹੈ ਉਹ ਮਾਫ ਕਰਾਈ ਸੀ ਵੀ ਜਿੰਨੇ ਵੀ ਗਊਸ਼ਾਲਾ ਨੇ ਇਹਨਾਂ ਦੀ ਬਿਜਲੀ ਮਾਫ ਕਰੀ ਜਾਵੇ। ਸੋ ਨੌ ਦਿਨ ਮਰਨ ਵਰਤ ਤੇ ਪਟਿਆਲੇ ਜਿਹੜਾ ਸੀਗਾ ਬਿਜਲੀ ਡਿਪਾਰਟਮੈਂਟ, ਉੱਥੇ ਨੌ ਦਿਨ ਮਰਨ ਵਰਤ ਮੈਂ ਬੈਠਾ ਸੀ ਆਪ, ਸ਼ੰਕਰ ਭਾਰਦਵਾਜ ਮੇਰਾ ਨਾਮ ਹੈ। ਨੌ ਦਿਨ ਬੈਠ ਕੇ ਉੱਥੇ ਬਿਜਲੀ, ਜਦੋਂ ਅਕਾਲੀ ਸਰਕਾਰ ਸੀ, ਸੋ ਬਿਜਲੀ ਮਾਫ ਕਰਤੀ ਸੀ। ਪਰ ਉਸ ਤੋਂ ਬਾਅਦ ਨਵੀਂ ਨਵੀਂ ਸਰਕਾਰਾਂ ਆਈਆਂ ਨੇ, ਉਹਨਾਂ ਨੇ ਇਹ ਕਾਨੂੰਨ ਫੇਰ ਲਾਗੂ ਕਰਤੇ ਤੇ ਜਿੰਨੀਆਂ ਗਊਸ਼ਾ ਗਊਆਂ ਜਿਹੜੀ ਆਵਾਰਾ ਘੁੰਮਦੀਆਂ ਨੇ, ਇਹ ਅਸੀਂ ਦੁਬਾਰਾ ਤੋਂ ਫੜਾਂਗੇ। ਜੇਕਰ ਸਰਕਾਰ ਨਹੀਂ ਚੱਕੇਗੀ ਤਾਂ ਇਹਨਾਂ ਨੂੰ ਜਿੰਨੀ ਕਮੇਟੀ ਦਫ਼ਤਰ ਨੇ ਉਹਨਾਂ ਦੇ ਘਰ ਦੇ ਬਾਹਰ ਜਾਂ ਜਿਹੜੇ ਮੰਤਰੀ ਨੇ ਉਹਨਾਂ ਦੇ ਘਰ ਦੇ ਬਾਹਰ ਇਹ ਗਊਆਂ ਬੰਨੀਆਂ ਜਾਣਗੀਆਂ।
ਠੀਕ ਹੈ। ਹਾਂਜੀ ਚੌਹਾਨ ਸਾਹਿਬ, ਕਿਵੇਂ ਦੇਖਦੇ ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਵਾ ਤੇ ਪ੍ਰਿਤਪਾਲ ਜੀ ਨੂੰ ਸੇਵਾ ਦਿੱਤੀ ਗਈ ਅੱਜ ਦੀ?
ਹਾਂਜੀ। ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ। ਪ੍ਰਿਤਪਾਲ ਜੋ ਉਰਫ ਪ੍ਰਿੰਸ ਦੇ ਨਾਂ ਤੋਂ ਜਾਣਿਆ ਜਾਂਦਾ ਵਾ, ਉਹ ਮੇਰਾ ਛੋਟਾ ਵੀਰ ਆ। ਬਜਰੰਗ ਦਲ ਵੱਲੋਂ ਅੱਜ ਉਹਨਾਂ ਨੂੰ ਅਹੁਦੇਦਾਰੀ ਦਿੱਤੀ ਗਈ ਆ। ਮਾਲਕ ਖੁਸ਼ ਰੱਖੇ ਔਰ ਮੈਂ ਆਸ ਕਰਦਾ ਕਿ ਪ੍ਰਿੰਸ ਜੀ ਆਪਣੇ ਅਹੁਦੇ ਤੇ ਕਾਇਮ ਰਹਿਣਗੇ, ਇਦਾਂ ਹੀ ਸੇਵਾ ਨਿਭਾਉਂਦੇ ਰਹਿਣਗੇ, ਇਹੀ ਪ੍ਰਮਾਤਮਾ ਕੋਲੋਂ ਅਰਦਾਸ ਕਰਦੇ ਆ।
ਦੋ ਬੋਲ ਸੁਣਾ ਦਿਓ, ਤੁਹਾਡੇ ਸ਼ਬਦ ਬੜੇ ਵਧੀਆ ਤੁਸੀਂ ਬੋਲਦੇ ਹੋ, ਵਿਚਾਰ।
ਮੈਂ ਇੱਕੋ ਗੱਲ ਕਰਦਾ ਹੁੰਦਾ ਕਿ ਸ਼ਾਹ ਵੀ फूक फूक कर पीता है वो इंसान जो दूध से जला होता है, मंजिल चूमती है कदम उस शख्स के जो कांटों पे चला होता है। कभी गुरेज ना करना भला करने से, क्योंकि भला करने से खुद का भला होता है। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਪ੍ਰਿੰਸ ਨੂੰ ਸੇਵਾਵਾਂ ਨਿਭਾਉਣ ਦਾ ਬਲ ਦੇਵੇ, ਕਿਉਂਕਿ ਇਹ ਮੇਰੇ ਭਰਾ ਨੇ। ਸਪੈਸ਼ਲੀ ਮੀਡੀਆ ਦਾ ਧੰਨਵਾਦ ਕਰਦਾ, ਸਪੈਸ਼ਲੀ ਬਜਰੰਗ ਦਲ ਵਾਲਿਆਂ ਦਾ, ਜੋ ਕਿ ਵਿਸ਼ੇਸ਼ ਤੌਰ ਤੇ ਸਾਰੇ ਸੰਗਠਨ ਨਾਲ ਪੰਜਾਬ ਲੁਧਿਆਣੇ ਦੇ ਵਿੱਚ ਪਹੁੰਚੇ ਆ। ਇਹਨਾਂ ਨੂੰ ਮੈਂ ਆਪਣੇ ਵੱਲੋਂ ਔਰ ਦਰਬਾਰ ਸ਼੍ਰੀ ਦੁਰਗਾ ਮਾਤਾ ਮੰਦਿਰ ਵੱਲੋਂ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦਾ ਵਾਂ। ਜੈ ਮਾਤਾ ਦੀ, ਮਹਾਰਾਣੀ ਕਿਰਪਾ ਬਣਾਈ।
ਜ਼ਿੰਮੇਵਾਰੀ ਵੱਧ ਗਈ ਆ ਤੇ ਸੰਤ ਮਹਾਂਪੁਰਸ਼ ਪਹੁੰਚੇ ਨੇ।
ਬਸ ਮੈਂ ਸਾਰਿਆਂ ਨੂੰ ਇੱਕੋ ਗੱਲ ਕਹੂੰਗਾ, ਜਿਹੜਾ ਮੈਨੂੰ ਇਹਨਾਂ ਨੇ ਅਹੁਦਾ ਦਿੱਤਾ ਗਿਆ, ਉਹਨੂੰ ਆਪਾਂ ਬਖੂਬੀ ਨਿਭਾਵਾਂਗੇ,
ਹਾਂਜੀ,
ਉਹਨੂੰ ਨਿਭਾਵਾਂਗੇ, ਪੂਰਾ ਦਿਲ ਜਾਨ ਨਾਲ ਮਿਹਨਤ ਕਰਾਂਗੇ। ਜਿਹੜੇ ਭਰਾ, ਕਈ ਭਰਾ ਨਾਰਾਜ਼ ਵੀ ਆ ਮੇਰੇ ਤੋਂ, ਕਈ ਭਰਾ ਨਾਰਾਜ਼ ਵੀ ਆ, ਉਹਨਾਂ ਨੂੰ ਵੀ ਮਨਾਵਾਂਗੇ।
ਨਾਰਾਜ਼ ਕਿਹੜੀ ਗੱਲੋਂ ਆ?
ਬਸ ਨਾਰਾਜ਼ੇ ਨਾਰਾਜ਼ਗੀਆਂ ਤਾਂ ਚੱਲਦੀਆਂ ਰਹਿੰਦੀਆਂ।
ਪਾਰਟੀ ਵਾਈਜ਼ ਦਾ ਕੰਮ ਤਾਂ ਨਹੀਂ ਇੱਥੇ ਕੋਈ ਸਮਾਜ 'ਚ ਸੇਵਾ ਦਾ?
ਨਹੀਂ ਨਹੀਂ, ਪਾਰਟੀ ਬਾਜੀ ਵਾਲਾ ਕੋਈ ਕੰਮ ਨਹੀਂ, ਭਰਾਵਾਂ 'ਚ ਨਾਰਾਜ਼ਗੀਆਂ ਹੋ ਜਾਂਦੀਆਂ ਵਾ।
ਇਲੈਕਸ਼ਨਾਂ ਦਾ ਜ਼ੋਰ ਚੱਲਦਾ ਪਿਆ ਨਾ ਉੱਧਰ ਦੂਜੇ ਪਾਸੇ।
ਆਹੋ, ਭਰਾਵਾਂ 'ਚ ਨਾਰਾਜ਼ਗੀਆਂ ਚੱਲਦੀਆਂ ਰਹਿੰਦੀਆਂ ਵਾ। ਕੋਈ ਨਹੀਂ, ਅਸੀਂ ਕੋਈ ਪਾਰਟੀ ਨਾਲ ਨਹੀਂ, ਕੋਈ ਕਿਸੇ ਨਾਲ ਨਹੀਂ ਹੈਗੇ।
ਅੱਛਾ, ਅੱਜ ਜਿਹੜੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ,
ਮੈਂ ਜਿਹੜੇ ਸਾਰੇ ਵਿਸ਼ੇਸ਼ ਤੌਰ 'ਤੇ ਪਹੁੰਚੇ ਬਜਰੰਗ ਦਲ ਪੂਰੀ ਟੀਮ, ਮੈਂ ਉਹਨਾਂ ਦਾ ਹੱਥ ਜੋੜ ਕੇ ਸਵਾਗਤ ਕਰਦਾ।
ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ ਉਹਨਾਂ ਦਾ ਮੈਂ।
ਜਿੱਥੇ ਕਿ ਅੱਜ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਭਰਾ ਨੂੰ ਜਿਹੜਾ ਬਜਰੰਗ ਦਲ ਵੱਲੋਂ ਅਹੁਦਾ ਦਿੱਤਾ ਗਿਆ ਹੈ, ਜਿਹੜੀ ਸੇਵਾ ਇਹਦੇ ਲੇਖੇ ਲਾਈ ਗਈ ਹੈ, ਉਹ ਸੇਵਾ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਿਭਾਵਾਂਗੇ। ਜੋ ਵੀ ਬਜਰੰਗ ਦਲ ਵੱਲੋਂ ਹੁਕਮ ਹੋਏਗਾ, ਠੀਕ ਹੈ, ਵੀ ਤੁਸੀਂ ਇਹ ਕਰਨਾ, ਗਊ ਰਕਸ਼ਾ ਦਾ ਕੰਮ ਕਰਨਾ, ਕੋਈ ਵੀ ਕੰਮ ਕਰਨਾ ਹੈ ਸਮਾਜ ਲਈ, ਹਿੰਦੂ ਸਮਾਜ ਲਈ ਜਿਹੜਾ ਵੀ ਕੰਮ ਕਰਨਾ ਹੋਏਗਾ, ਅਸੀਂ ਵੱਧ ਤੋਂ ਵੱਧ ਕਰਾਂਗੇ, ਕਿਉਂ ਹਿੰਦੂ ਸਿੱਖ ਸਾਰੇ ਭਾਈ ਨੇ, ਠੀਕ ਹੈ, ਕੋਈ ਧਰਮ ਕਿਸੇ ਤੋਂ ਉੱਪਰ ਨਹੀਂ ਗਾ, ਹਿੰਦੂ ਸਿੱਖ ਈਸਾਈ ਸਾਰੇ ਭਾਈ ਨੇ। ਜੋ
ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਪਰ ਇਹਨਾਂ ਨੇ ਇੱਕ ਲਾਈਨ ਤੇ ਸੰਗਠਨ ਦੇ ਵਿੱਚ ਜੋੜਿਆ।
ਇਹੀ ਤਾਂ ਨੀ- ਅ, ਚੀਜ਼ ਨੋਟ ਕਰਨ ਵਾਲੀ ਹੈ ਜੀ ਕਿ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਇਹ ਤੋਂ ਸੀਖ ਲੈਣੀ ਚਾਹੀਦੀ ਹੈ ਕਿ ਇਹ ਧਰਮ ਵੱਲ ਜੁੜਿਆ ਵਾ। ਜਿਹੜਾ ਇਨਸਾਨ ਧਰਮ ਨਾਲ ਜੁੜਿਆ ਹੁੰਦਾ ਵਾ, ਪਰਮਾਤਮਾ ਉੱਤੇ ਆਪ ਹੱਥ ਰੱਖਦਾ। ਨਸ਼ੇ ਦੀ ਭੇਟ ਤੁਹਾਨੂੰ ਦਿਖਦਾ ਹੀ ਆ ਕਿੰਨੇ ਲੋਕ ਚੜ੍ਹੇ ਨੇ, ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ ਕਿ ਚਿੱਟਾ ਲੱਗ ਗਿਆ, ਬੰਦਾ ਮਰ ਗਿਆ।
ਉੱਪਰ ਟੁੱਟ ਜਾਣਾ ਓਏ।
ਆ ਪਿੱਛੇ ਖਬਰ ਆਈ ਸੀ ਆ ਮਿਹਰਬਾਨ ਦੇ ਕੋਲ ਵੀ ਕੁੜੀ ਓਵਰਡੋਜ਼ ਨਾਲ ਮਰ ਗਈ ਸੀਗੀ। ਬਟ ਜੋ ਸਾਡੇ ਭਰਾ ਨੇ ਚੁਣਿਆ ਵਾ ਕਿ ਹਾਂ ਵੀ ਧਰਮ ਦੇ ਲੇਖੇ ਲੱਗਣਾ, ਤੇ ਧਰਮ ਦੇ ਲੇਖੇ ਲੱਗਿਆ ਇਹ।